ਪੰਜਾਬ ਦੇ ਰਾਜ ਗਾਇਕ ਅਤੇ ਸਾਬਕਾ ਸੰਸਦ ਮੈਂਬਰ ਪਦਮਸ਼੍ਰੀ ਹੰਸਰਾਜ ਹੰਸ ਨੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਹੈ। ਉਹਨਾਂ ਨੇ ਜਲੰਧਰ ਦੇ ਕਸਬਾ ਸ਼ਾਹਕੋਟ ਦੀ ਤਹਿਸੀਲ ਦੇ ਦੋ ਪਿੰਡਾਂ ਦਾ ਦੌਰਾ ਕੀਤਾ ਹੈ। ਆਪਣੇ ਦੌਰੇ ਦੌਰਾਨ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਨਿਰੀਖਣ ਕੀਤਾ ਹੈ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਇਸ ਦੌਰਾਨ ਉਹਨਾਂ ਨੇ ਕੁਝ ਕਿਸਾਨਾਂ ਅਤੇ ਇੱਕ ਔਰਤ ਨੂੰ ਨਕਦ ਰਾਸ਼ੀ ਵੀ ਦਿੱਤੀ ਹੈ। ਇਸ ਤੋਂ ਇਲਾਵਾ ਲਗਭਗ ਢਾਈ ਸੌ ਪਰਿਵਾਰਾਂ ਨੂੰ ਰਾਸ਼ਨ ਵੀ ਵੰਡਿਆ। ਜਦੋਂ ਉਹਨਾਂ ਨੂੰ ਇਸ ਦੌਰੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਉਹ ਪਿਛਲੇ ਕਈ ਦਿਨਾਂ ਤੋਂ ਸੇਵਾ ਕਰ ਰਹੇ ਨੇ, ਪਰ ਸਾਹਮਣੇ ਨਹੀਂ ਸਨ ਆ ਰਹੇ। ਉਹਨਾਂ ਨੂੰ ਕੁਝ ਦੋਸਤਾਂ ਨੇ ਕਿਹਾ ਕਿ ਤੁਹਾਨੂੰ ਸਾਹਮਣੇ ਵੀ ਆਉਣਾ ਚਾਹੀਦਾ ਹੈ, ਇਸ ਲਈ ਅੱਜ ਉਹਨਾਂ ਨੇ ਹੜ੍ਹ ਪੀੜਤ ਇਲਾਕਿਆਂ ਦਾ ਦੌਰਾ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਦੌਰਾ ਕਿਸੇ ਰਾਜਨੀਤਿਕ ਤੌਰ ਤੇ ਨਹੀਂ, ਬਲਕਿ ਉਹ ਡੇਰਾ ਬਾਪੂ ਅਲਮਸਤ ਲਾਲ ਬਾਦਸ਼ਾਹ ਜੀ ਦੇ ਸੇਵਕ ਦੇ ਤੌਰ ਤੇ ਕਰ ਰਹੇ ਨੇ। ਉਹਨਾਂ ਨੇ ਕਿਹਾ ਹੈ ਕਿ ਹੜ੍ਹ ਪੀੜਤਾਂ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇਗੀ ਤਾਂ ਉਹ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨਗੇ। ਇਸ ਵੇਲੇ ਰਾਜ ਗਾਇਕ ਪਦਮਸ਼੍ਰੀ ਹੰਸਰਾਜ ਹੰਸ ਹੋਰਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਗਿਆ ਹੈ, ਉਹ ਵੀ ਸੁਣਦੇ ਹਾਂ।
ਸੀ ਤੁਹਾਨੂੰ।
ਮੈਂ ਤੇ ਅੱਜ ਪਹੁੰਚਾ, ਲੇਕਿਨ ਇਨਡਾਇਰੈਕਟ ਮੈਂ ਰੋਜ਼ ਪਹੁੰਚਦਾ। ਬਾਪੂ ਲਾਲ ਬਾਦਸ਼ਾਹ ਦਰਬਾਰ ਦੀਆਂ ਟੀਮਾਂ, ਸਾਡੇ ਰਿਸੀਵਰ ਸਾਹਿਬ ਵੀ ਹਰਕਮਲ ਜੀ ਇੱਥੇ ਹੋਣੇ, ਸਵਰਨਜੀਤ ਜੀ, ਸੁਖਵਿੰਦਰ ਹੋਰੀ, ਬਾਬੂ ਜੀ, ਸਾਰੇ ਇਹ ਚਾਰ ਪੰਜ ਟੀਮਾਂ ਡੇਲੀ ਨਿਕਲਦੀਆਂ ਸੀ। ਫਿਰ ਕਹਿਣ ਲੱਗੀ ਕਿ ਬੇਸ਼ੱਕ ਉੱਥੋਂ ਹੀ ਸਾਰਾ ਹੋ ਰਿਹਾ, ਲੇਕਿਨ ਜਿੰਨੀ ਦੇਰ ਤੂੰ ਚਿਹਰਾ ਮੋਹਰਾ ਨਹੀਂ ਨਾ ਵਿਖਾਉਂਦਾ ਆਪਣਾ, ਉਨੀ ਦੇਰ ਆ ਜਿਹੜਾ ਮੀਡੀਆ ਜਾਂ ਸੋਸ਼ਲ ਮੀਡੀਆ ਹੈ ਇਹਦੇ 'ਚ ਨਹੀਂ ਆਉਂਦਾ ਤੇ ਲੋਕਾਂ ਨੇ ਕਹਿਣਾ ਗੁੰਮ ਹੈ ਜੀ, ਕੱਖ ਨਹੀਂ ਕੀਤਾ ਉਹਨੇ। ਮੈਂ ਕਿਹਾ ਆਪਾਂ ਵਿਖਾਉਣਾ ਥੋੜ੍ਹੀ ਆ, ਆਪਾਂ ਮਾਲਕ ਦੀ ਖੁਸ਼ੀ ਲਈ ਇਹ ਕਰਨਾ ਹੈ, ਮਾਲਕ ਦੀ ਬਣਾਈ ਸੰਗਤ ਦਾ ਸੇਵਾ ਕਰਾਂਗੇ, ਮਾਲਕ ਖੁਸ਼ ਹੋਏਗਾ। ਕਹਿੰਦੇ ਨਹੀਂ ਜੀ, ਮਾਲਕ ਨੂੰ ਬਾਅਦ 'ਚ ਮਾਲਕ ਨੇ ਨਾਰਾਜ਼ ਨਹੀਂ ਹੋਣਾ, ਬੰਦਿਆਂ ਨੂੰ ਪਹਿਲਾਂ ਖੁਸ਼ ਕਰੋ ਤੇ ਆਪ ਚਿਹਰਾ ਮੋਹਰਾ ਦਿਖਾਓ ਮੀਡੀਆ ਅੱਗੇ। ਤੇ ਫਿਰ ਮੈਂ ਤਾਂ ਅੱਜ ਬੋਲਣਾ ਸਟਾਰਟ ਕੀਤਾ। ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ, ਮੈਂ ਅੱਗੇ ਵੀ ਅਰਜ਼ ਕੀਤੀ ਹੈ। ਪਹਿਲਾਂ ਧਾੜਵੀ ਆਉਂਦੇ ਸੀ, ਉਦੋਂ ਵੀ ਇਹ ਫਾਈਟਰ ਔਰ ਯੋਧੇ ਬਣ ਕੇ ਸਾਬਤ ਹੋਏ। ਫਿਰ ਕਦੀ ਸੰਤਾਲੀ ਆ ਗਈ, ਫਿਰ ਵੀ ਇਹ ਡਟ ਗਏ ਪੰਜਾਬੀ। ਕੁਦਰਤੀ ਆਫਤਾਂ ਆ ਗਈਆਂ, ਫਿਰ ਵੀ ਇਹ ਡਟ ਗਏ। ਜਦੋਂ ਅਲਾਮਤ ਕੋਈ ਆਉਂਦੀ ਆ, ਅੱਗੋਂ ਪਿੱਛੋਂ ਬੇਸ਼ੱਕ ਆਪਸ ਵਿੱਚ ਲੜਦੇ ਭਿੜਦੇ ਰਹਿਣ, ਜਦੋਂ ਕੋਈ ਇੱਦਾਂ ਦੀ ਔਲੀ ਆਉਂਦੀ ਆ, ਆਫਤ ਆਉਂਦੀ ਆ, ਤੇ ਫਿਰ ਸਾਰੇ ਇਕੱਠੇ ਹੋ ਜਾਂਦੇ ਆ। ਜੇ ਇਹ ਪੰਜਾਬੀਆਂ ਦੇ ਬਾਰੇ ਮਸ਼ਹੂਰ ਗੱਲ ਹੈ ਪੂਰੀ ਦੁਨੀਆ 'ਚ, ਤਦੇ ਤਾਂ ਜੇ ਅਸੀਂ ਇਕੱਠੇ ਹਾਂ ਤੇ ਬਾਕੀ ਸਟੇਟਸ ਵੀ ਦੇਖੋ ਇਮਦਾਦ ਲਈ ਆ ਰਹੀਆਂ। ਲੱਗਦਾ ਇਹ ਸੀ ਕਿ ਲੰਗਰ ਦੁੱਖੋਂ, ਰੋਟੀ ਟੁੱਕ ਦੁੱਖੋਂ ਨਾ ਕੋਈ ਵਿਚਾਰਾ ਰਹਿ ਜਾਏ, ਤੇ ਹੁਣ ਇਹ ਕਹਿ ਰਿਹਾ ਜੀ ਲੰਗਰ ਨਾ ਲਿਆਓ, ਹੋਰ ਬਾਕੀ ਸਮਾਨ ਲਿਆਓ, ਲੰਗਰ ਇੰਨਾ ਕੁ ਜਮ੍ਹਾਂ ਹੋ ਗਿਆ। ਦੇਖੋ ਕਿੰਨੀ ਬਖਸ਼ਿਸ਼ ਹੈ ਮਾਲਕ ਦੀ। ਸੋ ਇਸ ਕਰਕੇ ਸਾਰੇ ਪੰਜਾਬੀ ਗਵੱਈਆਂ ਦਾ, ਪੰਜਾਬੀ ਫਿਲਮ ਇੰਡਸਟਰੀ ਦਾ, ਔਰ ਧਾਰਮਿਕ ਸੰਸਥਾਵਾਂ ਦਾ, ਜਿਤਨੀਆਂ ਵੀ ਸੰਸਥਾਵਾਂ ਨੇ, ਕੋਈ ਸੋਸ਼ਲ ਹੈ, ਕੋਈ ਐਨ ਜੀ ਓ ਹੈ, ਕੋਈ ਬੰਦੇ ਕੋਲ ਪੈਸੇ ਨਹੀਂ, ਕੋਈ ਰਾਸ਼ਨ ਨਹੀਂ, ਉਹ ਵੈਸੇ ਹੀ ਵਿਚਾਰਾ ਲੱਗਾ ਹੋਇਆ ਹੈਲਪ ਕਰਨ, ਉਹਦਾ ਵੀ ਧੰਨਵਾਦ ਕਰਨਾ ਚਾਹੀਦਾ। ਇੱਥੇ ਤੇ ਦੀਨ ਦੁਨੀਆ ਦੇ ਮਾਲਕ ਖੁਦ।